ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮਾਘ ਦੇ ਮਹੀਨੇ ਦੇ ਸਭ ਤੋਂ ਉੱਤਮ ਦਾਨ ਬਾਰੇ। ਕਹਿੰਦੇ ਜੇਕਰ ਕੋਈ ਮਨੁੱਖ ਮਾਘ ਦੇ ਮਹੀਨੇ ਦੇ ਵਿੱਚ ਇਹ ਦਾਨ ਕਰ ਦਵੇ ਤਾਂ ਉਹਦੇ ਕਰਮ ਸਵਾਰੇ ਜਾਂਦੇ ਆ, ਉਹਦੇ ਆਪਣੇ ਕਰਮ ਤਾਂ ਸਵਾਰੇ ਜਾਂਦੇ, ਕਹਿੰਦੇ ਕਈ ਕੁਲਾਂ ਤਰ ਜਾਂਦੀਆਂ ਨੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਇਹ ਕੈਸਾ ਦਾਨ ਆ ਜੋ ਕਰਨ ਵਾਲੇ ਦੇ ਕਰਮ ਸਵਾਰ ਦਿੰਦਾ ਹੈ, ਕਰਮਾਂ ਦੇ ਲੇਖੇ ਜੋਖੇ ਖਤਮ ਹੋ ਜਾਂਦੇ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਸ ਮਹੀਨੇ ਦੇ ਵਿੱਚ ਕੀਤਾ ਹੋਇਆ ਪਾਠ, ਪੂਜਾ, ਦਾਨ, ਪੁੰਨ, ਸੇਵਾ, ਉਹਦਾ ਫਲ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦਾ ਹੈ। ਭਾਵ ਕਿ ਇਸ ਮਹੀਨੇ ਦਾ ਦਾਨ, ਪੁੰਨ, ਸੇਵਾ, ਪਾਠ, ਪੂਜਾ ਬਹੁਤ ਫਲਦਾਇਕ ਆ। ਇਸ ਕਰਕੇ ਸੰਗਤਾਂ ਵੱਧ ਤੋਂ ਵੱਧ ਦਾਨ ਪੁੰਨ ਕਰਦੀਆਂ ਨੇ। ਕੋਈ ਭੈਣ ਭਰਾ ਇਸ ਮਹੀਨੇ ਦੇ ਵਿੱਚ ਅੰਨ ਦਾ ਦਾਨ ਕਰਦੇ ਆ, ਕਈ ਧਨ ਦਾ ਕਰਦੇ ਆ, ਕਈ ਕੱਪੜੇ ਦਾ ਕਰਦੇ ਆ। ਭਾਵ ਕਿ ਜਿੰਨੀ ਕੁ ਕਿਸੇ ਦੀ ਸਮਰੱਥਾ ਹੋਵੇ, ਉਹ ਆਪਣੀ ਸਮਰੱਥਾ ਦੇ ਅਨੁਸਾਰ, ਆਪਣੀ ਜੇਬ ਦੇ ਅਨੁਸਾਰ ਜਿੰਨਾ ਹੋ ਸਕੇ ਦਾਨ ਪੁੰਨ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਪਤਾ ਹੈ ਕਿ ਇਸ ਮਹੀਨੇ ਦੇ ਵਿੱਚ ਕੀਤੀ ਹੋਈ ਸੇਵਾ ਲੇਖੇ ਦੇ ਵਿੱਚ ਲੱਗਣੀ ਆ। ਆਪਾਂ ਜਦੋਂ ਵੀ ਸੱਚੇ ਮਨੋਂ ਕੋਈ ਸੇਵਾ ਕਰਦੇ ਆ, ਦਾਨ ਪੁੰਨ ਕਰਦੇ ਆ ਨਾ, ਉਹਦਾ ਫਲ ਸਾਡੀ ਝੋਲੀ ਦੇ ਵਿੱਚ ਪੈਂਦਾ ਹੈ। ਪਰ ਇਸ ਮਹੀਨੇ ਦਾ ਖਾਸ ਮਹੱਤਵ ਆ, ਇਸ ਮਹੀਨੇ ਨੂੰ ਸਭ ਤੋਂ ਵੱਧ ਫਲਦਾਇਕ ਮੰਨਿਆ ਗਿਆ ਹੈ। ਇਸ ਮਹੀਨੇ ਦੇ ਵਿੱਚ ਇੱਕ ਐਸਾ ਦਾਨ ਆ ਜੋ ਸਾਡੇ ਕਰਮ, ਸਾਡੇ ਲੇਖ ਬਦਲ ਸਕਦਾ ਹੈ। ਇਸ ਮਹੀਨੇ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਜਾਂ ਇੰਜ ਕਹਿ ਲਈਏ ਵੀ ਹੁਕਮ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਬਾਰਾਂ ਮਾਹ ਦੀ ਬਾਣੀ ਦੇ ਵਿੱਚ ਗਿਆਰਾਂ ਮਹੀਨਿਆਂ ਦੇ ਵਿੱਚ ਜੋ ਉਪਦੇਸ਼ ਕੀਤਾ ਹੈ ਨਾ, ਉਹ ਗਿਆਰਾਂ ਮਹੀਨਿਆਂ ਦੇ ਵਿੱਚ ਨਾਮ ਜਪਣ ਨੂੰ ਕਿਹਾ ਹੈ। ਇਸ ਮਹੀਨੇ ਦੇ ਵਿੱਚ ਆਪ ਨਾਮ ਜਪਣਾ ਤੇ ਹੋਰਾਂ ਨੂੰ ਜਪਾਉਣਾ, ਇਹਦੇ ਉੱਤੇ ਜ਼ੋਰ ਦਿੱਤਾ ਗਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿੱਥੇ ਵੀ ਕੋਈ ਟੁੱਟਿਆ ਹੋਇਆ ਮਿਲੇ, ਉਹ ਟੁੱਟੇ ਨੂੰ ਆਪਣੇ guru ਦੇ ਸੋਹਣੇ ਚਰਨਾਂ ਦੇ ਨਾਲ ਜੋੜਨਾ, ਅੰਮ੍ਰਿਤ ਵੇਲੇ ਦੇ ਨਾਲ ਜੋੜਨਾ, ਸੇਵਾ ਸਿਮਰਨ ਬੰਦਗੀ ਦੇ ਨਾਲ ਜੋੜਨਾ। ਅਤੇ ਜੇ ਕਿਤੇ ਕੋਈ ਮਨੁੱਖ ਸਾਡੀ ਕੀਤੀ ਹੋਈ ਕੋਸ਼ਿਸ਼ ਕਰਕੇ guru ਚਰਨਾਂ ਦੇ ਨਾਲ ਜੁੜ ਜਾਵੇ, ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਅੰਮ੍ਰਿਤ ਵੇਲੇ ਦੇ ਨਾਮ ਨਾਲ ਜੁੜ ਜਾਵੇ, ਸੇਵਾ ਸਿਮਰਨ ਬੰਦਗੀ ਕਰਨ ਲੱਗ ਜਾਵੇ, ਤਾਂ ਉਹਦਾ ਤਾਂ ਭਲਾ ਹੋਣਾ ਹੀ ਹੋਣਾ ਹੈ, ਪਰ ਉਹਦੇ ਕਰਕੇ ਸਾਡਾ ਵੀ ਭਲਾ ਹੋ ਜਾਣਾ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਆਪ ਨਾਮ ਜਪਣਾ ਅਤੇ ਹੋਰਾਂ ਨੂੰ ਜਪਾਉਣਾ, ਇਹਦਾ ਬਹੁਤ ਵੱਡਾ ਫਲ ਆ। ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪ ਨੇ। ਬਸ ਸਾਡੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਸਾਡੇ ਭਾਗ, ਸਾਡੇ ਲੇਖ ਬਦਲ ਸਕਦੀ ਆ। ਤਾਂ ਇਸ ਕਰਕੇ ਨਾ ਕੋਸ਼ਿਸ਼ ਕਰਨੀ ਆ ਕਿ ਰੋਜ਼ ਸਵੇਰੇ ਆਪ ਅੰਮ੍ਰਿਤ ਵੇਲੇ ਉੱਠਣਾ ਹੈ ਅਤੇ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਪ੍ਰੇਰਨਾ ਦੇਣੀ ਆ, ਅੰਮ੍ਰਿਤ ਵੇਲੇ ਦੇ ਮਹੱਤਵ ਬਾਰੇ ਦੱਸਣਾ ਹੈ। ਜਿਵੇਂ ਹੁਣ ਆਪਾਂ ਚਾਰ ਜੀ ਬੈਠਦੇ ਆ, ਹੁਣ ਰੋਜ਼ਾਨਾ ਆਪਾਂ ਘਰੇ ਤਾਂ ਬੈਠੇ ਨਹੀਂ ਰਹਿੰਦੇ, ਜੇ ਘਰ ਦੇ ਵਿੱਚ ਵੀ ਬੈਠੇ ਆ ਤਾਂ ਕਦੀ ਕਿਸੇ ਨੂੰ ਫੋਨ ਲਾ ਲਿਆ, ਕਦੀ ਕਿਸੇ ਦਾ ਫੋਨ ਆ ਗਿਆ, ਤਾਂ ਆਪਾਂ ਕੀ ਕਰਦੇ ਆ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਪਰ ਜੇਕਰ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਨਾਮ ਦੀ ਗੱਲ ਕਰੀਏ, ਅੰਮ੍ਰਿਤ ਵੇਲੇ ਦੀ ਗੱਲ ਕਰੀਏ, ਬੰਦਗੀ ਦੀ ਗੱਲ ਕਰੀਏ, ਤਾਂ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਕਿਉਂਕਿ ਜਿਹੜੀਆਂ ਇੱਧਰ ਉੱਧਰ ਦੀਆਂ ਗੱਲਾਂ ਨੇ ਨਾ, ਇਹਨਾਂ ਨੇ ਸਾਡਾ ਕੁਝ ਨਹੀਂ ਸਵਾਰਨਾ। ਹੁਣ ਕਈ ਵਾਰ ਕੀ ਹੁੰਦਾ ਏ ਕਿ ਅਸੀਂ ਖੁਦ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੁੰਦੇ, ਪਰ ਜਦੋਂ ਚਾਰ ਜੀ ਰਲ ਕੇ ਬੈਠਦੇ ਆ ਤਾਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਸਾਨੂੰ ਦੂਜਿਆਂ ਵੱਲੋਂ ਕੀਤੀ ਹੋਈ ਨਿੰਦਿਆ ਚੁਗਲੀ ਸੁਣਨੀ ਪੈ ਜਾਂਦੀ ਆ। ਤਾਂ ਨਿੰਦਿਆ ਚੁਗਲੀ ਆਪਾਂ ਭਾਵੇਂ ਕਰਦੇ ਆ ਤੇ ਭਾਵੇਂ ਸੁਣਦੇ ਆ, ਦੋਵੇਂ ਹੀ ਮਾੜੇ ਨੇ, ਇਹ ਸਾਡਾ ਮਾੜਾ ਕਰਮ ਬਣਦਾ ਏ। ਤੇ ਫਿਰ ਆਪਾਂ ਆਪਣਾ ਇਹ ਮਾੜਾ ਕਰਮ ਕਿਉਂ ਬਣਾਈਏ, ਜਦੋਂ ਸਾਨੂੰ ਪਤਾ ਏ ਕਿ ਇਹ ਕੰਮ ਕਰਨ ਦੇ ਨਾਲ ਸਾਡਾ ਮਾੜਾ ਕਰਮ ਬਣਨਾ ਏ। ਪਰ ਜਦੋਂ ਅਸੀਂ ਆਪਣੇ guru ਦੀ ਗੱਲ ਕਰਾਂਗੇ, ਗੁਰਬਾਣੀ ਦੀ ਗੱਲ ਕਰਾਂਗੇ, ਅੰਮ੍ਰਿਤ ਵੇਲੇ ਦੀ ਗੱਲ ਕਰਾਂਗੇ, ਸੇਵਾ ਸਿਮਰਨ ਦੀ ਗੱਲ ਕਰਾਂਗੇ, ਤਾਂ ਸਾਡਾ ਪੁੰਨ ਬਣੇਗਾ। ਤਾਂ ਫਿਰ ਆਪਾਂ ਪੁੰਨ ਵਧਾਉਣ ਦੀ ਗੱਲ ਕਰੀਏ, ਖੁਦ ਵੀ guru ਚਰਨਾਂ ਦਾ ਧਿਆਨ ਧਰੀਏ ਅਤੇ ਹੋਰਾਂ ਨੂੰ ਵੀ ਪ੍ਰੇਰਨਾ ਦੇ ਕੇ ਆਪਣੇ guru ਦੇ ਸੋਹਣੇ ਚਰਨਾਂ ਦੇ ਨਾਲ ਜੋੜਨ ਦੀ ਇੱਕ ਕੋਸ਼ਿਸ਼ ਕਰੀਏ। ਸਾਡੇ ਵੱਲੋਂ ਸਿਰਫ ਕੋਸ਼ਿਸ਼ ਆ, ਕਿਤੇ ਇਸ ਮਾਣ ਹੰਕਾਰ ਦੇ ਵਿੱਚ ਵੀ ਨਹੀਂ ਆ ਜਾਣਾ ਕਿ ਕੋਈ ਜੀ ਮੇਰੇ ਕਰਕੇ ਉੱਠਿਆ, ਸਾਡੇ ਕਰਕੇ ਕਿਸੇ ਨੇ ਨਹੀਂ ਉੱਠਣਾ। ਸਾਨੂੰ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਵਿੱਚ ਲਿਆ ਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡਾ ਭਲਾ ਕਰਨਾ ਹੈ, ਤਾਂ ਕਰਕੇ ਸਾਡੇ ਹੱਥੋਂ ਕਿਸੇ ਦਾ ਭਲਾ ਕਰਾ ਰਹੇ ਨੇ। ਇਸ ਮਹੀਨੇ ਦੇ ਵਿੱਚ ਅੰਮ੍ਰਿਤ ਵੇਲੇ ਦਾ ਦਾਨ, ਨਾਮ ਦਾ ਦਾਨ, ਸੇਵਾ ਸਿਮਰਨ ਬੰਦਗੀ ਦਾ ਦਾਨ ਸਭ ਤੋਂ ਵੱਡਾ ਦਾਨ ਆ। ਜੇਕਰ ਸਾਡੀ ਕੀਤੀ ਹੋਈ ਇੱਕ ਕੋਸ਼ਿਸ਼ ਕਰਕੇ ਕੋਈ ਇੱਕ ਜੀਅ ਵੀ guru ਚਰਨਾਂ ਦੇ ਨਾਲ ਜੁੜ ਗਿਆ ਤਾਂ ਕਰਮ ਸਵਾਰੇ ਜਾ ਸਕਦੇ ਨੇ, ਉਹਦੇ ਵੀ ਅਤੇ ਸਾਡੇ ਵੀ। ਤਾਂ ਆਪਾਂ ਕੋਸ਼ਿਸ਼ ਕਰਨੀ ਆ, ਕੋਸ਼ਿਸ਼ ਕਰਨੋਂ ਨਹੀਂ ਹਟਣਾ। ਜੇਕਰ ਕੋਈ ਬਹੁਤੀ ਅੜੀ ਕਰ ਰਿਹਾ ਹੈ ਸਾਡੇ ਕਹਿਣ ਦੇ ਉੱਤੇ, ਉਹਦੇ ਉੱਤੇ ਕੋਈ ਅਸਰ ਨਹੀਂ ਨਾ ਹੋ ਰਿਹਾ, ਤਾਂ ਮਹਾਂਪੁਰਖ ਜੀ ਕਹਿੰਦੇ ਉਹਨੂੰ ਕਹਿਣ ਤੋਂ ਪਹਿਲਾਂ ਇੱਕ japji sahib ਜੀ ਦਾ path ਕਰੋ। ਕੋਈ ਬਹੁਤੀ ਅੜੀ ਕਰਨ ਵਾਲਾ ਏ, ਉਹਦੇ ਲਈ ਦੋ japji sahib ਜੀ ਦੇ path ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਉਹਨੂੰ ਪ੍ਰੇਰਨਾ ਦੇਣੀ, ਫਿਰ ਉਹਨੂੰ ਜੋੜਨ ਦਾ ਯਤਨ ਕਰਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜ਼ਰੂਰ ਭਲਾ ਹੋਵੇਗਾ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਜਿਹਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਜਿਹਦਾ ਭਲਾ ਕਰਨਾ ਚਾਹੁੰਦੇ ਹਾਂ, ਜਿਹਨੂੰ ਤਰੱਕੀ ਕਰਦਾ ਦੇਖਣਾ ਚਾਹੁੰਦੇ ਹਾਂ, ਖੁਸ਼ ਦੇਖਣਾ ਚਾਹੁੰਦੇ ਹਾਂ ਨਾ, ਤਾਂ ਬਸ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ, ਨਾਮ ਦੇ ਨਾਲ ਜੋੜ ਦਿਓ, ਉਹਦਾ ਭਲਾ ਹੀ ਭਲਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨੀਆਂ ਸੋਹਣੀਆਂ ਜੁਗਤਾਂ ਸਮਝਾ ਦਿੱਤੀਆਂ। ਤਾਂ ਫਿਰ ਆਓ ਆਪ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ, ਨਾਮ ਜਪੀਏ ਅਤੇ ਹੋਰਾਂ ਸੰਗਤਾਂ ਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ, ਨਾਮ ਦੇ ਨਾਲ, ਬੰਦਗੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਜੋੜਨ ਦਾ ਯਤਨ ਕਰੀਏ। ਅਸੀਂ ਸਿਰਫ ਯਤਨ ਹੀ ਕਰਨਾ ਹੈ, guru ਅੱਗੇ ਅਰਦਾਸ ਬੇਨਤੀ ਕਰਨੀ ਹੈ, ਬਾਕੀ ਸਾਰਾ ਕੰਮ ਸਤਿਗੁਰ ਸੱਚੇ ਪਾਤਸ਼ਾਹ ਨੇ ਆਪੇ ਕਰ ਲੈਣਾ ਹੈ। ਬਸ ਸਾਡਾ ਕੰਮ ਹੈ ਕਿ ਜਦੋਂ ਗੁਰੂ ਘਰੇ ਜਾਣਾ ਹੈ, ਕਿਸੇ ਨਾ ਕਿਸੇ ਜੀ ਨੂੰ ਨਾਲ ਆਵਾਜ਼ ਮਾਰ ਕੇ ਲੈ ਕੇ ਜਾਓ ਕਿ ਆਜੋ ਗੁਰੂ ਘਰੇ ਚੱਲੀਏ, guru ਦੇ ਦਰਸ਼ਨ ਕਰਕੇ ਆਈਏ। ਕੋਈ ਇੱਕ ਵਾਰ ਨਾ ਕਰੇਗਾ, ਦੋ ਵਾਰ ਨਾ ਕਰੇਗਾ, ਤੀਜੀ ਵਾਰ ਤਾਂ ਨਾਲ ਤੁਰ ਹੀ ਪਵੇਗਾ ਨਾ। ਰੋਜ਼ ਜਿੱਥੇ ਵੀ ਚਾਰ ਜੀਆਂ ਦੇ ਵਿੱਚ ਬੈਠਣਾ, ਨਾਮ ਦੀ ਗੱਲ ਕਰਨੀ, ਸੇਵਾ ਸਿਮਰਨ ਬੰਦਗੀ ਦੀ ਗੱਲ ਕਰਨੀ, ਕੋਈ ਪਤਾ ਨਹੀਂ ਹੁੰਦਾ ਕਿਹੜੀ ਗੱਲ ਕਿਸੇ ਦੇ ਮਨ ਨੂੰ ਲੱਗ ਜਾਵੇ, ਮਨ ਨੂੰ ਇੱਕ ਠੋਕਰ ਵੱਜ ਜਾਵੇ ਤੇ ਮਨ ਸਿੱਧਾ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਅਤੇ ਦੇਰ ਸਿਰਫ ਸਾਡੇ ਮਨ ਦੀ ਗੁਰੂ ਚਰਨਾਂ ਦੇ ਨਾਲ ਜੁੜਨ ਦੀ ਆ, ਫਿਰ ਆਪਣੇ ਆਪ ਹੀ ਰਾਹ ਮਿਲ ਜਾਣਾ ਹੈ। ਤਾਂ ਫਿਰ ਆਓ ਰੋਜ਼ਾਨਾ ਕੋਸ਼ਿਸ਼ ਕਰੀਏ, ਆਪ ਵੀ ਨਾਮ ਜਪੀਏ, ਹੋਰਾਂ ਨੂੰ ਵੀ ਨਾਮ ਜਪਣ ਦੇ ਲਈ, ਅੰਮ੍ਰਿਤ ਵੇਲੇ ਉੱਠਣ ਦੇ ਲਈ।